ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house Maisar Khana ਦੇ ਉੱਤੇ ਤੁਹਾਡਾ। Welcome ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਤੇ ਅੱਜ ਆਪਾਂ ਤੁਹਾਡੇ ਵਾਸਤੇ ਨਿਊ ਵੀਡੀਓ ਲੈ ਕੇ ਆਏ, ਜਿਹੜੀ ਅੱਜ ਦੀ ਵੀਡੀਓ ਆਪਣੀ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਸਪੈਸ਼ਲ। ਤੇ ਅੱਜ ਦੀ ਵੀਡੀਓ ਆਪਣੇ ਕੋਲੇ ਬੀਬਾ ਕਾਟਨ ਦੀ ਆਈ ਹੈ। ਪਿਆਰੇ ਪਿਆਰੇ ਪ੍ਰਿੰਟ ਨੇ, ਬਹੁਤ ਹੀ ਸੋਹਣੇ ਇਹਨਾਂ ਦੇ ਕਲਰ ਡਿਜ਼ਾਈਨ ਨੇ। ਵੀਡੀਓ ਸ਼ੁਰੂ ਤੋਂ ਲੈ ਕੇ ਤੁਸੀਂ ਐਂਡ ਤੱਕ ਦੇਖ ਲਿਆ ਕਰੋ ਤੇ ਨਾਲ ਦੀ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜਿਹੜੇ ਆਪਣੇ ਚੈਨਲ ਦੇ ਨਾਲ ਨਵੇਂ ਭੈਣ ਭਰਾ ਜੁੜਦੇ ਆ, ਉਹਨਾਂ ਨੂੰ ਆਪਾਂ ਆਪਣੀ ਲੋਕੇਸ਼ਨ ਜ਼ਰੂਰ ਦੱਸਦੇ ਹੁੰਦੇ ਹਾਂ। District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਪੈ ਜਾਂਦਾ ਹੈ, ਜਿੱਥੇ ਇਹ ਇੱਕ ਆਪਣੀ ਮਿਸਤਰੀਆਂ ਦੀ ਦੁਕਾਨ ਹੈ, ਮਠਾੜੂ ਸ਼ਾਪ ਕਰਕੇ ਜਾਣੀ ਜਾਂਦੀ ਹੈ। ਤੇ ਆਪਾਂ ਨਵੇਂ ਆਉਣ ਵਾਲੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ, ਕਿਉਂਕਿ ਆਉਣ ਵਾਲੇ ਸੋਹਣੇ ਸੂਟਾਂ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਇਆ ਕਰੂ। ਜਦੋਂ ਵੀ ਅਸੀਂ ਵੀਡੀਓ ਪਾਇਆ ਕਰਾਂਗੇ, ਵੀਡੀਓ ਤੁਹਾਡੇ ਕੋਲੇ ਪਹੁੰਚ ਜਾਇਆ ਕਰੂ ਨਾਲ ਦੀ ਨਾਲ। ਤੇ ਸੋਹਣੇ ਸੋਹਣੇ ਰੰਗ ਡਿਜ਼ਾਈਨ ਲੈ ਕੇ ਆਏ ਅੱਜ ਆਪਣੇ ਕੋਲੇ ਪੰਦਰਾਂ ਵੀਹ ਡਿਜ਼ਾਈਨ ਜਿਹੜੇ ਆਏ ਨੇ ਬੀਬਾ ਕਾਟਨ ਦੇ, ਬਹੁਤ ਹੀ ਪਿਆਰੇ ਡਿਜ਼ਾਈਨ ਨੇ। ਆਪਣੇ ਕੋਲੇ ਕਾਫੀ ਕੁਆਂਟਿਟੀ ਦੇ ਵਿੱਚ ਮਾਲ ਆਇਆ, ਰੇਟ ਆਪਾਂ ਤੁਹਾਨੂੰ ਵਾਜਬ ਦੇਣੇ ਨੇ। ਵੀਡੀਓ ਸ਼ੁਰੂ ਕਰਦੇ ਹਾਂ, ਆਜੋ ਰਲ ਕੇ ਸਾਰੇ ਜਣੇ ਦੇਖੀਏ। ਬਹੁਤ ਸੋਹਣੇ ਸੋਹਣੇ ਰੰਗ ਪ੍ਰਿੰਟ ਨੇਗੇ ਤੇ ਰੇਟ ਇਹਨਾਂ ਦਾ ਬਹੁਤ ਘੱਟ ਹੈਗਾ। ਤੇ ਆਜੋ ਆਪਾਂ ਸਾਰੇ ਜਣੇ ਰਲ ਕੇ ਵੀਡੀਓ ਦੇਖੀਏ। ਇਹ ਸੀਗੇ ਇਹਨਾਂ ਦੇ ਰੰਗ ਡਿਜ਼ਾਈਨ, ਸਾਰੇ ਮੈਚਿੰਗ ਵਾਲੇ ਸੂਟ ਨੇਗੇ। ਪਿਓਰ ਕਾਟਨ ਦਾ ਗਰਮੀ ਵਾਲਾ ਸੂਟ ਹੈ, ਬੀਬਾ ਕਾਟਨ ਦਾ ਇਹਦਾ ਸਟੱਫ ਹੈ। ਤੇ ਸੂਟ ਨੂੰ ਤੁਸੀਂ ਘਰ ਬਹਿ ਕੇ ਬਾਏ ਕਰ ਲਿਆ ਕਰੋ, ਤੁਹਾਡੀ ਮਰਜ਼ੀ ਆਪਣੀ ਹੈ। ਤੁਸੀਂ ਦੁਕਾਨ ਤੇ ਵਿਜ਼ਿਟ ਕਰਨਾ ਹੁੰਦਾ, ਦੁਕਾਨ ਤੇ ਪਹੁੰਚਿਆ ਕਰੋ, ਤੁਹਾਡੀ ਆਪਣੀ ਦੁਕਾਨ ਹੈ। ਜਿਹੜੇ ਪ੍ਰਿੰਟ ਨੇ ਬਹੁਤ ਪਿਆਰੇ ਨੇਗੇ, ਸੋਹਣੇ ਸੋਹਣੇ ਪ੍ਰਿੰਟ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਆ। ਰੇਟ ਵੀ ਆਪਣੇ ਵਾਜਬ ਹੁੰਦੇ ਨੇ। ਜਿਹੜਾ ਆਪਣੇ ਕੋਲੇ ਸਟੱਫ ਆਉਂਦਾ, ਉਹ ਵੀ ਆਪਣੇ ਕੋਲੇ ਸਟੱਫ ਬਹੁਤ ਪਿਆਰਾ ਆਉਂਦਾ, ਕਿਉਂਕਿ ਆਪਾਂ ਇੱਕ ਬ੍ਰਾਂਡਡ ਦੀਆਂ ਆਈਟਮਾਂ ਲੈ ਕੇ ਆਉਂਦੇ ਰਹਿੰਦੇ ਹਾਂ ਤੁਹਾਡੇ ਵਾਸਤੇ। ਬੀਬਾ ਕਾਟਨ ਦਾ ਸਟੱਫ ਹੈ, ਇਹਦੇ ਵਿੱਚ ਜੇ ਤੁਸੀਂ ਦੇਖੋਗੇ ਨਾ, ਇਸ ਤਰ੍ਹਾਂ ਨਿੱਕਾ ਨਿੱਕਾ ਡਾਟਸ ਬਣਿਆ, ਬਹੁਤ ਸੋਹਣਾ ਸਟੱਫ ਹੈ। ਇਹ ਚਿਕਨਕਾਰੀ ਕੀਤੀ ਹੋਈ ਹੈ, ਬਹੁਤ ਸੋਹਣੀਆਂ ਸ਼ਰਟਾਂ ਨੇ, ਨਾਲ ਸਲਵਾਰਾਂ ਇਹਨਾਂ ਦੇ ਹੈਗੀਆਂ ਨੇ ਮੈਚਿੰਗ, ਗਰਲਿਸ਼ ਸਾਰੀ ਆਈਟਮ ਅੱਜ ਵਾਲੀ ਹੈਗੀ ਹੈ। ਤੇ ਸੋਹਣੇ ਪ੍ਰਿੰਟ ਨੇ ਇਹਨਾਂ ਦੇ। ਇਹਨਾਂ 'ਚ ਆਪਾਂ ਤੁਸੀਂ ਜਿੰਨੇ ਜਿੰਨੇ ਸੂਟ ਤੁਹਾਨੂੰ ਪਸੰਦ ਨੇ, ਤੁਸੀਂ ਆਪਣੇ ਕੋਲੋਂ ਬਾਏ ਕਰ ਸਕਦੇ ਹੋਗੇ। ਤੇ ਸਾਰੇ ਪ੍ਰਿੰਟ ਆਪਾਂ ਖੋਲ ਕੇ ਦਿਖਾਵਾਂਗੇ ਤੁਹਾਨੂੰ, ਬਹੁਤ ਪਿਆਰੇ ਪ੍ਰਿੰਟ ਨੇਗੇ। ਤੇ ਕੱਪੜਾ ਜਿਹੜਾ ਹੈਗਾ ਬਹੁਤ ਸੋਹਣਾ, ਕਿਉਂਕਿ ਬੀਬਾ ਕਾਟਨ ਦਾ ਕੱਪੜਾ ਗਰਮੀ ਵਿੱਚ ਠੰਡਾ ਠੰਡਾ ਤੇ ਇੱਕ ਆਈਸਕ੍ਰੀਮ ਕੱਪੜਾ ਹੁੰਦਾ ਇਹ। ਤੇ ਇਹਨਾਂ ਦੀ ਮੈਚਿੰਗ ਵੀ ਬਹੁਤ ਪਿਆਰੀ ਹੁੰਦੀ ਹੈ। ਤੇ ਇਹ ਸਰਪਲਸ ਦੀ ਆਈਟਮ ਹੁੰਦੀ ਹੈ, ਵੱਡਾ ਜਿਹੜਾ ਇਹਦਾ ਵੱਡੇ ਵਰ ਦਾ ਇਹ ਕੱਪੜਾ ਹੁੰਦਾ ਹੈਗਾ। ਸਾਰੇ ਕਲਰ ਇਹਦੇ ਬਹੁਤ ਪਿਆਰੇ ਨੇ। ਆਪਾਂ ਸੂਟ ਤੁਹਾਨੂੰ ਦਿਖਾਉਂਦੇ ਆਂਗੇ, ਸਾਰੇ ਸੂਟ ਬਹੁਤ ਪਿਆਰੇ ਨੇ। ਸੂਟ ਨੂੰ ਤੁਸੀਂ ਵੀਅਰ ਕਰਨਾ ਹੁੰਦਾ ਤਾਂ ਆਪਣਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਤੇ ਸੂਟ ਨੂੰ ਘਰ ਬੈਠ ਕੇ ਮੰਗਾ ਸਕਦੇ ਹੋ, ਤੁਹਾਡੀ ਆਪਣੀ ਚੋਇਸ ਹੋਊਗੀ। ਤੁਸੀਂ ਆਪਣੀ ਦੁਕਾਨ ਤੇ ਵਿਜ਼ਿਟ ਕਰਨਾ ਤਾਂ ਤੁਹਾਡੀ ਆਪਣੀ ਮਠਾੜੂ ਸ਼ਾਪ ਹੈ ਤੇ ਤੁਸੀਂ ਦੁਕਾਨ ਦੇ ਉੱਤੇ ਵਿਜ਼ਿਟ ਕਰ ਸਕਦੇ ਹੋਗੇ। ਆਹ ਲਓ ਜੀ, ਇਹਦਾ ਇੱਕ ਅਲੱਗ ਅਲੱਗ ਜਿਹਾ ਹੀ ਪ੍ਰਿੰਟ ਹੋਊਗਾ, ਵੱਖਰਾ ਆ। ਤੇ ਇਹਦੇ ਵਿੱਚ ਇਸ ਤਰ੍ਹਾਂ ਦਾ ਕਾਟਨ ਸਟੱਫ ਹੈ। ਜੇ ਤੁਸੀਂ ਜ਼ੂਮ ਤੋਂ ਕਰਕੇ ਨੇੜੇ ਤੋਂ ਦੇਖੋਗੇ, ਇਹਦੇ ਵਿੱਚ ਜਾਲੀ ਬਣੀ ਹੋਈ ਹੈ, ਬਹੁਤ ਸੋਹਣੇ ਡਿਜ਼ਾਈਨ ਨੇ, ਫਲਾਵਰ ਵੀ ਇਹਦੇ ਬਹੁਤ ਪਿਆਰੇ ਨੇ। ਮੈਚਿੰਗਾਂ ਇਹਦੀਆਂ ਤੁਹਾਨੂੰ ਪਤਾ ਹੀ ਹੈ ਵੀ ਗੁੱਡ ਮੈਚਿੰਗਾਂ ਨੇਗੀਆਂ। ਆਹ ਲਓ ਜੀ, ਇਹਦੀ ਇਹ ਸਲਵਾਰ ਆ ਗਈ ਇਹਦੀ। ਤੇ ਇਹਦੇ ਵਿੱਚ ਆਪਣੇ ਕੋਲੇ ਇੱਕ ਸੂਟ ਦੇ ਵਿੱਚ ਤੁਸੀਂ ਜਿੰਨੇ ਜਿੰਨੇ ਮਰਜ਼ੀ, ਤੁਹਾਡੀ ਆਪਣੀ ਚੋਇਸ ਹੋਊਗੀ, ਤੁਸੀਂ ਸੂਟ ਨੂੰ ਲੈ ਸਕਦੇ ਹੋ। ਆਹ ਲਓ ਜੀ, ਇਹਦਾ ਆ ਗਿਆ ਅਗਲਾ ਡਿਜ਼ਾਈਨ। ਸਾਰੇ ਡਿਜ਼ਾਈਨ ਬਹੁਤ ਸੋਹਣੇ ਨੇ, ਮਤਲਬ ਸਟੱਫ ਜਿਹੜਾ ਹੈਗਾ ਬਹੁਤ ਹੀ ਪਿਆਰਾ ਤੇ ਕੰਫਰਟੇਬਲ ਹੈ। ਤੇ ਰੇਟ ਇਹਨਾਂ ਦਾ ਸੂਟਾਂ ਦਾ ਸਿਰਫ ਤੇ ਸਿਰਫ ਪੰਜ ਸੌ ਰੁਪਈਆ ਸੂਟ ਦਾ ਰੇਟ ਹੈ।
ਆਹ ਲਓ ਜੀ, ਇਹਦਾ ਸੀਗਾ ਪਿੰਕ ਦੇ ਨਾਲ ਫਲਾਰ, ਬਹੁਤ ਪਿਆਰਾ ਕਲਰ ਹੈ। ਆਹ ਲਓ ਜੀ, ਇਹ ਇਹਦੀ ਬਾਟਮ ਸੀਗੀ ਨਾਲ। ਸੂਟ ਤੁਹਾਨੂੰ ਮੈਂ ਦੱਸਿਆ ਵੀ ਤੁਸੀਂ ਇੱਕ ਤੋਂ ਲੈ ਕੇ, ਸਾਡੇ ਕੋਲੇ ਕੁਆਂਟਿਟੀ ਦੇ ਵਿੱਚ ਮਾਲ ਆਉਂਦਾ, ਤੁਸੀਂ ਇੱਕ ਤੋਂ ਲੈ ਕੇ ਜਿੰਨੇ ਮਰਜ਼ੀ ਸੂਟ ਖਰੀਦ ਸਕਦੇ ਹੋਗੇ। ਤੇ ਜਿਹੜੀ ਭੈਣ ਦੁਕਾਨ ਘਰੇ ਦੁਕਾਨ ਵਾਸਤੇ ਕੰਮ ਕਰਦੀ ਹੈ, ਦੁਕਾਨ ਤੇ ਆਪਣੇ ਦੁਕਾਨ ਹੈ, ਘਰੇ ਸ਼ਾਪ ਕਰਦੀ ਹੈ, ਉਹਨਾਂ ਨੂੰ ਸਾਡੇ ਰੇਟ ਅਲੱਗ ਲੱਗਣਗੇ। ਇਹ ਸਾਡਾ ਰਿਟੇਲ ਦਾ ਰੇਟ ਹੈ, ਪੰਜ ਸੌ ਰੁਪਏ ਦਾ ਸੂਟ ਅਸੀਂ ਕਸਟਮਰ ਨੂੰ ਦਿੰਦੇ ਹਾਂ। ਜੇ ਤੁਸੀਂ ਸੇਲ ਕਰਨ ਵਾਸਤੇ ਲੈਣਾ, ਉਹਦਾ ਰੇਟ ਤੁਹਾਨੂੰ ਅਲੱਗ ਲੱਗੂਗਾ। ਉਹ ਆਪਣਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਤੁਸੀਂ ਨੰਬਰ ਸਕਰੀਨ ਦੇ ਉੱਤੇ ਦੇਖ ਕੇ ਤੇ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਇਹ ਆ, ਇਹ ਇਹਦਾ ਸ਼ਰਟ ਦਾ ਪੀਸ ਆ ਗਿਆ ਲੈਮਨ ਕਲਰ ਦਾ, ਬਹੁਤ ਪਿਆਰਾ, ਤੇ ਲੈਮਨ ਹੀ ਵਿੱਚ ਬਣੇ ਨੇ, ਨਿੰਬੂ ਇਹਦੇ ਵਿੱਚ ਬਣੇ ਨੇ, ਬਹੁਤ ਪਿਆਰੇ ਪਿਆਰੇ, ਸਾਰੇ ਡਿਜ਼ਾਈਨ ਬਹੁਤ ਸੋਹਣੇ ਨੇਗੇ। ਆਹ ਲਓ ਜੀ, ਇਹ ਤੁਸੀਂ ਕਲਰ ਸਾਰੇ ਇਹਦੇ ਬਹੁਤ ਹੀ ਪਿਆਰੇ ਕਲਰ ਨੇਗੇ। ਤੇ ਅਗਲਾ ਆ ਗਿਆ ਕਾਫੀ ਸ਼ੇਡ ਨਿੱਕੀ ਬੂਟੀ ਦੇ ਵਿੱਚ। ਆਹ ਲਓ ਜੀ, ਇਹਦਾ ਕਾਫੀ ਸ਼ੇਡ ਦੇ ਵਿੱਚ ਕੰਟਰਾਸਟ ਹੈ, ਨਿੱਕੀ ਨਿੱਕੀ ਬੂਟੀ ਹੈ ਤੇ ਇਹਦੇ ਨਾਲ ਸਲਵਾਰ ਜਿਹੜੀ ਆਫ ਵਾਈਟ ਦੀ ਲੱਗੀ ਹੈ, ਮੈਚਿੰਗ ਬਹੁਤ ਪਿਆਰੀ ਹੈ। ਇਹਦੇ ਵਿੱਚ ਵੀ ਤੁਹਾਨੂੰ ਚਾਰ ਤੋਂ ਪੰਜ ਸੂਟ ਜਿਹੜੇ ਹੈਗੇ ਨੇ ਮਿਲ ਜਾਣਗੇ। ਆ ਲਓ ਜੀ, ਇਹਦਾ ਆ ਗਿਆ ਅਗਲਾ ਡਿਜ਼ਾਈਨ। ਹਰੇਕ ਡਿਜ਼ਾਈਨ, ਜਿਹੜਾ ਡਿਜ਼ਾਈਨ ਆਪਾਂ ਖੋਲਦੇ ਹਾਂ, ਉਹ ਬਹੁਤ ਹੀ ਪਿਆਰਾ ਡਿਜ਼ਾਈਨ ਨਿਕਲਦਾ, ਬਹੁਤ ਹੀ ਪਿਆਰਾ ਡਿਜ਼ਾਈਨ ਹੁੰਦਾ। ਆ ਲਓ ਜੀ, ਇਹ ਮਸਟਰਡ ਕਲਰ ਦੇ ਨਾਲ ਆ ਗਿਆ ਕੰਟਰਾਸਟ, ਇਹਦੇ ਨਾਲ ਨੀਲੀ, ਇਹ ਨੇਵੀ ਕਲਰ ਦੀ ਸਲਵਾਰ ਹੈ। ਆ ਲਓ ਜੀ, ਆ ਇਹਦੀ ਨਾਲ ਸਲਵਾਰ ਦਾ ਕੱਪੜਾ ਸੀਗਾ। ਆ ਲਓ ਜੀ, ਇੱਕ ਬਹੁਤ ਸੋਹਣਾ ਡਿਜ਼ਾਈਨ ਆ ਗਿਆ ਜਿਹੜਾ ਸੋਬਰ ਜਿਹਾ ਡਿਜ਼ਾਈਨ ਹੈ, ਇਹਦੇ ਨਾਲ ਸਲਵਾਰ ਦਾ ਕੱਪੜਾ ਵੀ ਬਹੁਤ ਪਿਆਰਾ ਲੱਗਿਆ ਹੋਇਆ। ਇਹਨਾਂ ਸਾਰੇ ਸੂਟਾਂ ਦਾ ਅੱਜ ਦੀ ਵੀਡੀਓ ਜਿਹੜੀ ਹੈਗੀ ਹੈ, ਅੱਜ ਦਾ ਰੇਟ ਪੰਜ ਸੌ ਰੁਪਿਆ ਰੇਟ ਹੈ ਸੂਟ ਦਾ। ਤੇ ਤੁਸੀਂ ਇੱਕ ਸੂਟ ਮੰਗਾ ਸਕਦੇ ਹੋ, ਚਾਰ ਮੰਗਾ ਸਕਦੇ ਹੋ, ਉਹ ਤੁਹਾਡੀ ਆਪਣੀ ਚੋਇਸ ਹੋਊਗੀ, ਤੁਸੀਂ ਜਿੰਨੇ ਸੂਟ ਮਰਜ਼ੀ ਮੰਗਵਾ ਲਏ ਸਾਡੇ ਕੋਲੋਂ। ਆ ਲਓ ਜੀ, ਇਹਦਾ ਕਲਰ ਵੀ ਬਹੁਤ ਪਿਆਰਾ ਹੈ ਤੇ ਸਲਵਾਰ ਦਾ ਕੱਪੜਾ ਜਿਹੜਾ ਹੈਗਾ ਇਹ ਕਰੀਮ ਕਲਰ ਦਾ ਨਾਲ ਹੈ, ਕੰਟਰਾਸਟ ਕੰਬੀਨੇਸ਼ਨ ਇਹਦਾ ਬਹੁਤ ਪਿਆਰਾ ਹੈਗਾ। ਨਹੀਂ, ਨੇੜੇ ਤੋਂ ਚੱਕਾਂਗੇ ਨਾ। ਆਹ ਲਓ ਜੀ, ਅਗਲਾ ਡਿਜ਼ਾਈਨ ਆ ਗਿਆ ਆਪਣਾ ਬਲੌਕ ਪ੍ਰਿੰਟਿੰਗ ਦਾ, ਬਹੁਤ ਪਿਆਰਾ ਡਿਜ਼ਾਈਨ ਹੈ ਇਹ। ਤੇ ਵੀਡੀਓ ਦੇਖ ਕੇ ਤੁਸੀਂ ਸ਼ੇਅਰ ਕਰ ਦਿਆ ਕਰੋ ਜਰੂਰ ਰਿਸ਼ਤੇਦਾਰੀਆਂ 'ਚ ਵੀ ਜੇ ਸੋਹਣੇ ਸੋਹਣੇ ਸੂਟ ਲੈਣੇ ਆ ਆਪਾਂ ਤੇ ਚੱਲੀਏ ਮਠਾੜੂ ਸ਼ਾਪ ਦੇ ਉੱਤੇ ਪਿੰਡ Maisar khana ਦੇ ਵਿੱਚ। ਆਹ ਲਓ ਜੀ, ਬਲੌਕ ਪ੍ਰਿੰਟਿੰਗ ਹੈ ਇਹਦੀ, ਬਹੁਤ ਪਿਆਰਾ ਪ੍ਰਿੰਟ ਹੈ ਤੇ ਲੇਲਨ ਕਾਟਨ ਦਾ ਇਹਦਾ ਸਟਾਫ ਹੈਗਾ, ਬਹੁਤ ਪਿਆਰਾ ਕਾਟਨ ਸਟਾਫ ਹੈ ਇਹਦਾ ਸਾਰਾ। ਤੇ ਆਹ ਲਓ ਜੀ, ਇਹਦੀ ਆ ਗਈ ਮੈਚਿੰਗ। ਆਹ ਲਓ ਜੀ, ਇਹਦੇ 'ਚ ਤੁਸੀਂ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ। ਆਹ ਲਓ ਜੀ, ਇਹ ਆ ਗਿਆ ਗ੍ਰੀਨ ਵਾਲਾ, ਇਹ ਵੀ ਬਹੁਤ ਪਿਆਰਾ ਜਿਹੜਾ ਡਿਜ਼ਾਈਨ ਹੈ।
ਆ ਲਓ ਜੀ, ਇਹ ਸ਼ਰਟ ਪੀਸ ਬਣ ਕੇ ਇਸ ਤਰ੍ਹਾਂ ਤਿਆਰ ਹੋਊਗਾ। ਗੁਲਾਬ ਦੇ ਫੁੱਲ ਵਾਲਾ ਸ਼ਰਟ ਪੀਸ ਹੈ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਲੱਗੂਗਾ। ਤੇ ਗ੍ਰੀਨ ਕਲਰ ਦੀ ਜਿਹੜੀ ਹੈਗੀ ਇਹਦੇ ਨਾਲ ਬਾਟਮ ਹੈਗੀ, ਸਲਵਾਰ ਦਾ ਕੱਪੜਾ ਗ੍ਰੀਨ ਕਲਰ ਦਾ। ਆ ਲਓ ਜੀ, ਇਹਦੇ ਕਲਰ ਤੇ ਇੱਕ ਤੋਂ ਇੱਕ ਸੂਟ ਪਿਆਰੇ ਨੇ। ਜਿਹੜਾ ਸੂਟ ਆਪਾਂ ਖੋਲਦੇ ਹਾਂ ਉਹੀ ਬਹੁਤ ਜ਼ਿਆਦਾ ਸੋਹਣਾ ਹੁੰਦਾ ਸਫ ਦਾ। ਤਾਂ ਜੇ ਤੁਸੀਂ ਮੇਰੇ ਕੋਲੇ ਹੋ ਫੀਲ ਕਰਕੇ ਦੇਖੋ ਤਾਂ ਕੱਪੜਾ ਬਹੁਤ ਹੀ ਸੋਹਣਾ ਤੇ ਰੇਟ ਇਹਨਾਂ ਦੇ ਬਹੁਤ ਘੱਟ ਨੇਗੇ। ਆ ਲਓ ਜੀ, ਆ ਲਓ ਜੀ, ਆ ਇਹਦੀ ਨਾਲ ਪਿੰਕ ਕਲਰ ਦੀ ਸਲਵਾਰ ਆ। ਇਹਦੇ ਵਿੱਚ ਆ ਗਏ ਤਿੰਨ ਤੋਂ ਚਾਰ ਸੂਟ ਜਿੰਨੇ ਤੁਸੀਂ ਬਾਈ ਕਰਨੇ ਆ। ਆ ਲਓ ਜੀ, ਅਗਲਾ ਡਿਜ਼ਾਈਨ ਆ ਗਿਆ ਵਾਈਟ ਸਲਵਾਰ, ਆਫ ਵਾਈਟ ਸਲਵਾਰ ਦੇ ਨਾਲ, ਬਹੁਤ ਪਿਆਰਾ ਡਿਜ਼ਾਈਨ ਹੈ ਇਹ ਵੀ। ਆ ਲਓ ਜੀ, ਇਹਦੇ ਨਾਲ ਸਲਵਾਰ ਦਾ ਕੱਪੜਾ ਜਿਹੜਾ ਆਫ ਵਾਈਟ ਕਲਰ ਹੈਗਾ, ਬਹੁਤ ਹੀ ਪਿਆਰਾ। ਆ ਲਓ ਜੀ, ਕਿਸੇ ਦੇ ਵਿੱਚ ਦੋ ਚਾਰ, ਕਿਸੇ ਦੇ ਵਿੱਚ ਕਿੰਨੇ ਕਿੰਨੇ ਡਿਜ਼ਾਈਨ ਆਏ ਆ, ਬਹੁਤ ਹੀ ਸਾਰੇ ਸੋਹਣੇ ਨੇਗੇ। ਆ ਲਓ ਜੀ, ਆਹ ਡਿਜ਼ਾਈਨ ਅਗਲਾ ਬਹੁਤ ਸੋਹਣਾ ਪਿਆਰਾ ਡਿਜ਼ਾਈਨ ਹੈ। ਆ ਲਓ ਜੀ, ਆਹ ਇਹਦੀ ਸਲਵਾਰ ਦਾ ਕੱਪੜਾ ਆ ਗਿਆ ਨਾਲ ਤੇ ਆ ਤੁਸੀਂ ਇਹਦੇ ਵਿੱਚ ਸੂਟ ਜਿੰਨੇ ਜਿੰਨੇ ਮਰਜ਼ੀ ਤੁਸੀਂ ਲਿਓ। ਆ ਲਓ ਜੀ, ਆਹ ਵੀ ਬਲੌਕ ਪ੍ਰਿੰਟ ਵਾਲਾ ਆ ਗਿਆ। ਆਹ ਵੀ ਡਿਜ਼ਾਈਨ ਜਿਹੜਾ ਹੈਗਾ ਬਹੁਤ ਪਿਆਰਾ ਹੈਗਾ। ਆ ਲਓ ਜੀ, ਇਹ ਸ਼ਰਟ ਪੀਸ ਇਹਦਾ ਬਹੁਤ ਪਿਆਰਾ ਹੈ ਤੇ ਸਕਿਨ ਕਲਰ ਦੀ ਇਹਦੇ ਨਾਲ ਸਲਵਾਰ ਲੱਗੀ ਹੈ। ਸਲਵਾਰ ਦਾ ਕੱਪੜਾ ਵੀ ਜਿਹੜਾ ਹੈਗਾ ਬਹੁਤ ਗ੍ਰੇਸਫੁੱਲ ਹੈਗਾ। ਆ ਲਓ ਜੀ, ਇੱਕ ਸੂਟ ਉਦੋਂ ਬਹੁਤ ਸੋਹਣਾ ਆ ਗਿਆ, ਬੇਬੀ ਪਿੰਕ ਨਾਲ ਕੰਟਰਾਸਟ ਆ, ਆਫ ਵਾਈਟ ਕਲਰ ਹੈ ਇਹਦਾ, ਬਹੁਤ ਪਿਆਰਾ ਤੇ ਬੇਬੀ ਪਿੰਕ ਦੀ ਇਹਦੇ ਨਾਲ ਸਲਵਾਰ ਲੱਗੀ ਹੈ। ਆ ਲਓ ਜੀ, ਇਹਨਾਂ ਸਾਰੇ ਸੂਟਾਂ ਦਾ ਅੱਜ ਦਾ ਰੇਟ ਹੋਊਗਾ ਸਿਰਫ ਤੇ ਸਿਰਫ ਪੰਜ ਸੌ ਰੁਪਿਆ। ਬਹੁਤ ਘੱਟ ਰੇਟ ਤੇ ਤੁਹਾਨੂੰ ਸੂਟ ਮਿਲਣ ਵਾਲੇ ਆ। ਇਹਦਾ ਮਾਰਕੀਟ ਦਾ ਰੇਟ ਤੁਸੀਂ ਵੀਡੀਓ ਦੇਖਦੇ ਰਹਿੰਦੇ ਹੋ, ਇਹਦਾ ਮਾਰਕੀਟ ਦਾ ਰੇਟ ਸਾਢੇ ਛੇ ਸੌ ਰੁਪਿਆ ਰੇਟ ਇਹਦਾ ਮਾਰਕੀਟ ਦਾ, ਤੇ ਆਪਾਂ ਡੇਢ ਸੌ ਰੁਪਿਆ ਡਿਸਕਾਊਂਟ ਦੇ ਉੱਤੇ ਲਾਇਆ ਹੋਇਆ ਸੂਟ। ਪਿਆਰੇ ਪਿਆਰੇ ਸੂਟ ਨੇ, ਸੂਟ ਨਹੀਂ ਛੱਡਣ ਵਾਲੇ। ਆ ਲਓ ਜੀ, ਜਿਹੜਾ ਵੀ ਤੁਹਾਨੂੰ ਦੱਸਿਆ ਵੀ ਜਿਹੜੀ ਕਿਸੇ ਭੈਣ ਨੇ ਸੇਲ ਕਰਨ ਵਾਸਤੇ ਲੈਣਾ, ਉਹ ਆਪਣਾ ਕੰਟੈਕਟ ਨੰਬਰ ਚੱਲੀ ਜਾਂਦਾ, ਉਹ ਆਪਣੇ ਨਾਲ ਸੰਪਰਕ ਕਰ ਸਕਦੇ ਨੇਗੇ। ਇਹ ਦੁਪੱਟਿਆਂ ਵਾਲੇ ਨੇ। ਆ ਲਓ ਜੀ, ਇਹ ਇਹਦਾ ਕਲਰ ਸੀਗਾ। ਇੱਕ ਆਪਣੇ ਕੋਲੇ ਮੈਚਿੰਗ ਹੋਰ ਆਈ ਹੈ, ਬਹੁਤ ਪਿਆਰੀ ਮੈਚਿੰਗ ਹੈ। ਇਹਨਾਂ ਦਾ ਰੇਟ ਵੀ ਸੇਮ ਸੇਮ ਹੈ, ਪੰਜ ਸੌ ਰੁਪਿਆ। ਇਹਨਾਂ ਦਾ ਵੀ ਰੇਟ ਪੰਜ ਸੌ ਰੁਪਿਆ। ਆ ਲਓ ਜੀ, ਇਹ ਬਹੁਤ ਪਿਆਰੀ ਮੈਚਿੰਗ ਹੈ। ਜਿਹੜੀ ਇਹਦੀ ਸਲਵਾਰ ਦਾ ਕੱਪੜਾ ਇਹਦੇ ਨਾਲ ਪੀਚ ਕਲਰ ਦਾ ਲੱਗਿਆ, ਬਹੁਤ ਹੀ ਪਿਆਰਾ ਸੂਟ ਹੈ। ਇਹਦਾ ਰੇਟ ਵੀ ਸਿਰਫ ਤੇ ਸਿਰਫ ਪੰਜ ਸੌ ਰੁਪਏ। ਕੱਪੜਾ ਬਹੁਤ ਪਿਆਰਾ। ਇੱਕ ਟਾਈ ਐਂਡ ਡਾਈ ਦੀ ਮੈਚਿੰਗ ਆਈ ਆਪਣੇ ਕੋਲੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਬਹੁਤ ਪਿਆਰੀ ਮੈਚਿੰਗ ਆ ਉਹ ਵੀ। ਆ ਲਓ ਜੀ, ਆਹ ਵੀ ਮੈਚਿੰਗ ਜਿਹੜੀ ਹੈਗੀ ਹੈ ਬਹੁਤ ਪਿਆਰੀ ਹੈ। ਇਹਦੇ ਨਾਲ ਜਿਹੜਾ ਸਲਵਾਰ ਦਾ ਕੱਪੜਾ ਪਿਓਰ ਲੀਜੀ ਬੀਜ ਦਾ ਲੱਗਿਆ ਹੋਇਆ ਹੈ ਤੇ ਭੋਰਾ ਸ਼ਿਕਾਇਤ ਨਹੀਂ ਆਉਂਦੀ, ਰੰਗ ਬੁਰ ਦਾ ਕੋਈ ਦਾਣਾ ਨਹੀਂ ਆਉਂਦਾ। ਬਹੁਤ ਪਿਆਰੀਆਂ ਮੈਚਿੰਗਾਂ ਨੇ ਇਹ ਵੀ ਸਾਰੀਆਂ, ਸਾਰੇ ਕਲਰ ਇਹਨਾਂ ਦੇ ਬਹੁਤ ਸੋਹਣੇ ਨੇਗੇ। ਅੱਜ ਆਪਾਂ ਸਾਰੀ ਵੀਡੀਓ ਤੁਹਾਨੂੰ ਜਿਹੜੀ ਹੈਗੀ ਹੈ ਮੈਚਿੰਗ ਸੂਟਾਂ ਦੀ ਕੋਈ ਦੇਣੀ ਹੈ। ਆ ਲਓ ਜੀ, ਆ ਇਹਦਾ ਵਾਈਟ ਕਲਰ ਦੇ ਵਿੱਚ ਗ੍ਰੇ ਦਾ ਜਿਹੜਾ ਹੈਗਾ ਬਹੁਤ ਪਿਆਰਾ ਕੰਬੀਨੇਸ਼ਨ ਹੈ ਤੇ ਸਲਵਾਰ ਵੀ ਜਿਹੜੀ ਹੈਗੀ ਹੈ, ਇਹ ਸੂਟ ਨੂੰ ਕੋਈ ਵੀ ਉਮਰ ਵੀ ਪਾ ਸਕਦੀ ਹੈ ਸੂਟ ਨੂੰ। ਤੇ ਇਹ ਜਿਹੜਾ ਗ੍ਰੇ ਕਲਰ ਦੀ ਇਹਦੀ ਸਲਵਾਰ ਹੈਗੀ। ਆ ਲਓ ਜੀ, ਅੱਜ ਸਾਰੇ ਡਿਜ਼ਾਈਨ ਵੱਖਰੇ ਵੱਖਰੇ ਨੇ ਤੇ ਬਹੁਤ ਸੋਹਣੇ ਨੇ। ਸੂਟ ਸਿਰਫ ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲਣਾ ਹੈ। ਆ ਲਓ ਜੀ, ਇਹ ਸ਼ਰਟ ਪੀਸ ਆ ਗਿਆ ਤੇ ਇਹਦੇ ਨਾਲ ਜਿਹੜਾ ਸਰਕਲ ਜਿਹਾ ਬਣਿਆ ਹੋਇਆ ਬਹੁਤ ਸੋਹਣਾ ਤੇ ਇਸ ਟਾਈਪ ਦੀ ਇਹਦੇ ਨਾਲ ਸਲਵਾਰ ਦਾ ਕੰਟਰਾਸਟ ਹੈ। ਬਹੁਤ ਪਿਆਰਾ ਕੰਬੀਨੇਸ਼ਨ ਹੈ ਇਹਦਾ। ਆ ਲਓ ਜੀ, ਟਾਈ ਐਂਡ ਡਾਈ ਦੇ ਗੁੱਡ ਗੁੱਡ ਡਿਜ਼ਾਈਨ ਜਿਹੜੇ ਆਏ ਹੋਏ ਨੇ, ਬਹੁਤ ਪਿਆਰੇ ਡਿਜ਼ਾਈਨ ਨੇ ਇਹ ਤੇ ਸੂਟ ਕੱਸ ਕੱਸ ਕੇ ਪਾਟਣਗੇ, ਇੰਨੇ ਸੋਹਣੇ ਸੂਟ ਨੇ ਹੰਡਣ ਵਾਲੇ। ਆ ਲਓ ਜੀ, ਆ ਇਹਦੀ ਸਲਵਾਰ ਸੀਗੀ, ਆ ਇਹਦੇ ਨਾਲ ਦਾ ਪੀਸ ਆ ਗਿਆ। ਆ ਲਓ ਜੀ, ਇਹ ਡਿਜ਼ਾਈਨ ਵੀ ਹੈਗਾ, ਤੁਹਾਨੂੰ ਮੈਂ ਦਿਖਾਇਆ ਪਹਿਲਾਂ ਵੀ। ਇਹ ਜਿਹੜੀ ਇੱਕ ਆਹ ਚੀਜ਼ ਹੈ, ਇਹ ਆਈ ਹੈ ਆਪਣੇ ਕੋਲੇ ਦੁਪੱਟੇ ਨਾਲ। ਦੁਪੱਟੇ ਇਹਦੇ ਕਿੱਧਰ ਰੱਖਤੇ? ਦੁਪੱਟੇ ਕਿੱਥੇ ਰੱਖਤੇ? ਦੁਪੱਟੇ ਇਹਦੇ ਕਿੱਧਰ ਕਰਤੇ ਕਮਲਾ? ਆ ਲਓ ਜੀ, ਇੱਕ ਆਹ ਚੀਜ਼ ਦੁਪੱਟੇ ਦੇ ਨਾਲ ਆਈ ਹੈ, ਇਹਦੇ ਨਾਲ ਦੁਪੱਟਾ ਹੈਗਾ। ਇਹਦਾ ਪ੍ਰਾਈਸ ਸਾਢੇ ਛੇ ਸੌ ਰੁਪਈਆ ਹੈ ਤੇ ਦੁਪੱਟਾ ਇਹਦੇ ਨਾਲ ਕੋਟਾ ਡੋਰੀ ਇਹਦਾ ਢਾਈ ਮੀਟਰ ਦਾ ਟਾਈ ਐਂਡ ਡਾਈ ਦਾ ਦੁਪੱਟਾ ਲੱਗਿਆ ਨਾਲ। ਆ ਇਹਦੀ ਬਾਟਮ ਹੈਗੀ। ਆ ਲਓ ਜੀ, ਇਹਦੇ 'ਚ ਆਪਣੇ ਕੋਲੇ ਚਾਰ ਤੋਂ ਪੰਜ ਸੂਟ ਅਵੇਲੇਬਲ ਨੇ। ਇਹਦਾ ਸਾਢੇ ਛੇ ਸੌ ਰੁਪਈਆ ਪ੍ਰਾਈਜ਼ ਹੈ। ਇਹਦੇ 'ਚ ਆਪਣੇ ਕੋਲੇ ਦੋ ਰੇਟ ਆਏ ਨੇ, ਇੱਕ ਸਾਢੇ ਪੰਜ ਸੌ 'ਚ ਆਇਆ, ਇੱਕ ਸਾਢੇ ਛੇ ਸੌ 'ਚ ਆਇਆ। ਤੇ ਇਹ ਜਿਹੜੇ ਦੁਪੱਟੇ ਨੇ ਖੁਦ ਅਸੀਂ ਡਾਈ ਕਰਵਾ ਕੇ ਲਾਏ ਨੇ। ਇੱਕ ਡਾਈ ਕਰੇ ਕਰਾਏ ਆਉਂਦੇ ਨੇਗੇ, ਉਹ ਦੁਪੱਟਿਆਂ ਦਾ ਜਿਹੜਾ ਸਾਈਜ਼ ਵੀ ਘੱਟ ਹੁੰਦਾ ਹੈਗਾ ਤੇ ਉਹਦਾ ਰੇਟ ਵੀ ਘੱਟ ਹੁੰਦਾ। ਸਾਢੇ ਪੰਜ ਸੌ 'ਚ ਉਹਦਾ ਸੂਟ ਦਾ ਰੇਟ ਹੁੰਦਾ ਤੇ ਇਹ ਸਾਢੇ ਛੇ ਸੌ ਰੁਪਈਏ ਦਾ ਰੇਟ ਹੈ ਇਹਦਾ। ਤੇ ਇਹਦੇ ਅਸੀਂ ਦੁਪੱਟੇ ਖੁਦ ਡਾਈ ਕਰਾ ਕੇ ਲਾਏ ਨੇ ਤੇ ਪਿਓਰ ਵਾਲੀ ਕੋਟਾ ਡੋਰੀਆ ਨਾਲ ਅਸੀਂ ਲਗਾਈ ਹੋਈ ਹੈ। ਤੇ ਇਹਦੇ ਵਿੱਚ ਇਹ ਆਪਾਂ ਵੀਡੀਓ ਅਗਲੀ ਵੀਡੀਓ 'ਚ ਹੀ ਬਣਾ ਲਾਂਗੇ ਬਸ। ਤੇ ਇਹ ਸੀਗੀ ਆਪਣੀ ਅੱਜ ਦੀ ਵੀਡੀਓ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਆ ਕਰੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਜਾਂਦੇ ਜਾਂਦੇ ਸੋਹਣਾ ਜਿਹਾ ਕਮੈਂਟ ਕਰਕੇ ਜਾਇਆ ਕਰੋ। ਵੀਡੀਓ ਦੇਖ ਕੇ ਤੁਸੀਂ ਛੱਡਿਆ ਨਾ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਤੇ ਆਪਣੀ ਲੋਕੇਸ਼ਨ ਆਪਾਂ ਦੱਸ ਹੀ ਦਿੱਤੀ ਵੀ District Bathinda ਮੌੜ ਮੰਡੀ ਦੇ ਨੇੜੇ ਆਪਣੀ ਸ਼ਾਪ ਹੈਗੀ। ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸਾਰਿਆਂ ਦਾ ਧੰਨਵਾਦ ਵੀਡੀਓ ਦੇਖਣ ਵਾਸਤੇ, ਪਿਆਰ ਤਹਿ ਦਿਲੋਂ।